ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Punjabi Cooking channel ਦੇ ਵਿੱਚ। ਅੱਜ ਆਪਾਂ ਗਰਮੀਆਂ ਲਈ ਸਪੈਸ਼ਲ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਊਗੀਆਂ। ਗਰਮੀ ਹੋਵੇ ਜਾਂ ਸਰਦੀ ਹੋਵੇ, ਮਿੱਠਾ ਖਾਣ ਦਾ ਮਨ ਸਾਡਾ ਸਾਰਿਆਂ ਦਾ ਹੀ ਕਰਦਾ ਆ, ਪਰ ਗਰਮੀ ਦੇ ਵਿੱਚ ਅਸੀਂ ਥੋੜਾ ਜਿਹਾ ਸੋਚਦੇ ਹਾਂ ਕਿ ਕਿਹੜੀ ਚੀਜ਼ ਬਣਾ ਕੇ ਖਾਈਏ ਕਿ ਜਿਹੜੀ ਜ਼ਿਆਦਾ ਜਿਹਦੇ ਵਿੱਚ ਆਪਾਂ ਕੋਈ ਗਰਮ ਚੀਜ਼ਾਂ ਵੀ ਨਾ ਪਾਈਏ ਤੇ ਖਾਣ ਦੇ ਵਿੱਚ ਵੀ ਸਵਾਦ ਹੋਵੇ। ਅੱਜ ਆਪਾਂ ਜਿਹੜੀਆਂ ਪਿੰਨੀਆਂ ਬਣਾਵਾਂਗੇ, ਇਹ ਆਪਾਂ ਆਟੇ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੋਊਗੀਆਂ। ਕੜਾਈ ਰੱਖ ਦਾਂਗੇ। ਕੜਾਈ ਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਇੱਕ ਕੌਲੀ ਭਰ ਕੇ ਆਪਾਂ ਦੇਸੀ ਘਿਓ ਲਿਆ ਆ, ਪਰ ਸਾਰਾ ਘਿਓ ਅਸੀਂ ਇੱਕੋ ਵਾਰੀ ਨਹੀਂ ਵਰਤਣਾ, ਆਪਾਂ ਥੋੜਾ ਥੋੜਾ ਕਰਕੇ ਵਰਤਾਂਗੇ। ਤਿੰਨ ਚਮਚੇ ਘਿਓ ਦੇ ਪਾ ਲਏ। ਘਿਓ ਨੂੰ ਆਪਾਂ ਥੋੜਾ ਜਿਹਾ ਗਰਮ ਕਰ ਲੈਂਦੇ। ਘਿਓ ਹੋ ਗਿਆ ਗਰਮ, ਇਹਦੇ ਵਿੱਚ ਪਾ ਦਾਂਗੇ ਅੱਧੀ ਕੌਲੀ ਬਰੀਕ ਵਾਲੀ ਸੂਜੀ। ਸੂਜੀ ਨੂੰ ਅਸੀਂ ਦੋ ਤਿੰਨ ਮਿੰਟ ਤੱਕ ਭੁੰਨਣਾ ਹੈ। ਸੂਜੀ ਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਆਟਾ ਪਾਉਣਾ ਆ, ਕਿਉਂਕਿ ਸੂਜੀ ਭੁੰਨਣ ਲਈ ਥੋੜਾ ਜਿਹਾ ਟਾਈਮ ਲੈਂਦੀ ਆ, ਆਟਾ ਛੇਤੀ ਭੁੱਜ ਜਾਂਦਾ ਆ। ਜਿਵੇਂ ਮੈਂ ਬਰੀਕ ਸੂਜੀ ਦਾ ਇਸਤੇਮਾਲ ਕੀਤਾ ਆ, ਜੇ ਤੁਹਾਡੇ ਕੋਲ ਮੋਟੀ ਸੂਜੀ ਹੋਵੇ ਤਾਂ ਤੁਸੀਂ ਉਹਨੂੰ ਮਿਕਸੀ ਦੇ ਵਿੱਚ ਇੱਕ ਵਾਰੀ ਘੁਮਾ ਲੈਣਾ ਆ, ਫਿਰ ਤੁਸੀਂ ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਸੂਜੀ ਨੂੰ ਅਸੀਂ ਦੋ ਤਿੰਨ ਮਿੰਟ ਲਈ ਭੁੰਨ ਲਿਆ। ਹੁਣ ਇਹਦੇ ਵਿੱਚ ਅਸੀਂ ਦੋ ਚਮਚੇ ਘਿਓ ਦੇ ਹੋਰ ਪਾ ਦੇਣੇ ਆ। ਇੱਕ ਵਾਰੀ ਮਿਲਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਕਣਕ ਦਾ ਆਟਾ। ਆਟੇ ਨੂੰ ਪਛਾਣ ਕੇ ਫੇਰ ਲਿਆ ਆ। ਸੇਕ ਦਾ ਧਿਆਨ ਰੱਖਣਾ ਆ, ਸੇਕ ਜ਼ਿਆਦਾ ਨਹੀਂ ਰੱਖਣਾ, ਘੱਟ ਸੇਕ ਦੇ ਉੱਪਰ ਆਪਾਂ ਆਟੇ ਨੂੰ ਭੁੰਨਣਾ ਆ, ਕਿਉਂਕਿ ਜੇ ਅਸੀਂ ਤੇਜ਼ ਸੇਕ ਦੇ ਉੱਪਰ ਆਟੇ ਨੂੰ ਭੁੰਨੀਏ, ਆਟਾ ਲਾਲ ਤਾਂ ਹੋ ਜਾਂਦਾ ਆ ਪਰ ਕੱਚੇਪਨ ਦਾ ਸਵਾਦ ਰਹਿ ਜਾਂਦਾ ਆ। ਆਟਾ ਪਾਉਣ ਦੇ ਨਾਲ ਘਿਓ ਥੋੜਾ ਜਿਹਾ ਘਟ ਗਿਆ, ਇੱਕ ਚਮਚਾ ਆਪਾਂ ਘਿਓ ਦਾ ਹੋਰ ਪਾ ਦਾਂਗੇ। ਆਟੇ ਤੇ ਸੂਜੀ ਨੂੰ ਭੁੰਨਦੇ ਹੋਏ ਚਾਰ ਤੋਂ ਪੰਜ ਮਿੰਟ ਹੋ ਗਏ ਆ। ਅੱਗੇ ਨਾਲੋਂ ਆਟਾ ਦੇਖੋ ਪਤਲਾ ਪੈਣਾ ਸ਼ੁਰੂ ਹੋ ਗਿਆ। ਪਹਿਲਾਂ ਲੱਗਦਾ ਸੀ ਕਿ ਘਿਓ ਥੋੜਾ ਜਿਹਾ ਘੱਟ ਆ। ਅਸੀਂ ਇੱਕੋ ਵਾਰੀ ਘਿਓ ਤਾਂ ਨਹੀਂ ਪਾਇਆ ਕਿਉਂਕਿ ਫਿਰ ਜਿੰਨੇ ਕੁ ਸਾਨੂੰ ਘਿਓ ਦੀ ਲੋੜ ਹੋਊਗੀ ਅਸੀਂ ਓਨਾ ਕੁ ਵਰਤਣਾ ਆ, ਜ਼ਿਆਦਾ ਘਿਓ ਦਾ ਇਸਤੇਮਾਲ ਨਹੀਂ ਕਰਨਾ।
ਆਟੇ ਤੇ ਸੂਜੀ ਨੂੰ ਭੁੰਨਦੇ ਹੋਏ ਚਾਰ ਤੋਂ ਪੰਜ ਮਿੰਟ ਹੋ ਗਏ ਆ। ਅੱਗੇ ਨਾਲੋਂ ਆਟਾ ਦੇਖੋ ਪਤਲਾ ਪੈ ਗਿਆ, ਘਿਓ ਛੱਡਤਾ ਉਹਨੇ। ਹਜੇ ਅਸੀਂ ਇਹਨੂੰ ਪੰਜ ਛੇ ਮਿੰਟ ਤੱਕ ਹੋਰ ਭੁੰਨਣਾ ਆ ਘੱਟ ਸੇਕ ਦੇ ਉੱਪਰ। ਪਿੰਨੀਆਂ ਦੇ ਵਿੱਚ ਆਪਾਂ ਸੂਜੀ ਦਾ ਇਸਤੇਮਾਲ ਇਸ ਕਰਕੇ ਕੀਤਾ ਆ ਕਿਉਂਕਿ ਜਿਹੜਾ ਆਟਾ ਹੁਣ ਆਪਾਂ ਵਰਤਦੇ ਆ ਉਹ ਕਾਫੀ ਜ਼ਿਆਦਾ ਬਰੀਕ ਹੁੰਦਾ ਆ। ਪਿੰਨੀਆਂ ਦਾਣੇਦਾਰ ਬਣਨ ਇਸ ਲਈ ਅਸੀਂ ਸੂਜੀ ਇਹਦੇ ਵਿੱਚ ਪਾਈ ਆ। ਜੇ ਤੁਹਾਡੇ ਕੋਲ ਮੋਟਾ ਆਟਾ ਹੋਵੇ ਕਣਕ ਦਾ, ਫਿਰ ਤੁਹਾਨੂੰ ਸੂਜੀ ਦਾ ਇਸਤੇਮਾਲ ਕਰਨ ਦੀ ਜ਼ਰੂਰਤ ਨਹੀਂ, ਫਿਰ ਤੁਸੀਂ ਡੇਢ ਕੌਲੀ ਕਣਕ ਦਾ ਆਟਾ ਹੀ ਲੈ ਸਕਦੇ ਹੋ। ਤੇ ਜਦੋਂ ਇਹਨੂੰ ਭੁੰਨਣਾ ਤੁਸੀਂ ਆਟੇ ਤੇ ਸੂਜੀ ਨੂੰ ਲਗਾਤਾਰ ਹਿਲਾਉਣਾ ਹੈ, ਨਹੀਂ ਤਾਂ ਇਹ ਬਹੁਤ ਛੇਤੀ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹੈ। ਆਟਾ ਤੇ ਸੂਜੀ ਤਿਆਰ ਆ ਭੁੰਨ ਕੇ। ਆਟਾ ਦੇਖੋ ਲਾਲ ਹੋ ਗਿਆ, ਇਸ ਤੋਂ ਜ਼ਿਆਦਾ ਨਹੀਂ ਆਪਾਂ ਭੁੰਨਣਾ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਤਿੰਨ ਚਮਚੇ ਚਾਰੇ ਮਗਜ, ਪੰਜ ਸੱਤ ਲਏ ਆ ਬਦਾਮ, ਕਿਉਂਕਿ ਮੌਸਮ ਹਜੇ ਬਹੁਤ ਜ਼ਿਆਦਾ ਗਰਮ ਨਹੀਂ ਆ, ਇਸ ਕਰਕੇ ਮੈਂ ਬਦਾਮ ਪਾਏ ਆ। ਜੇ ਤੁਸੀਂ ਬਦਾਮ ਨਹੀਂ ਪਾਣਾ ਚਾਹੁੰਦੇ ਤਾਂ ਤੁਸੀਂ ਇਕੱਲੇ ਚਾਰੇ ਮਗਜ਼ ਦੇ ਨਾਲ ਵੀ ਪਿੰਨੀਆਂ ਬਣਾ ਸਕਦੇ ਹੋ। ਸਿਰਫ ਅਸੀਂ ਥੋੜਾ ਜਿਹਾ ਇਹਨਾਂ ਨੂੰ ਭੁੰਨਣਾ ਆ, ਗਰਮ ਆਟੇ ਦੇ ਵਿੱਚ ਹੀ ਦੋਨੇ ਚੀਜ਼ਾਂ ਭੁੰਨ ਕੇ ਤਿਆਰ ਹੋ ਜਾਣੀਆਂ। ਥੱਲੇ ਤਾਰ ਲਾਂਗੇ ਹੁਣ ਆਪਾਂ ਆਟੇ ਨੂੰ। ਆਟੇ ਨੂੰ ਅਸੀਂ ਟੋਂਗੇ 'ਚ ਕੱਢ ਲੈਣਾ ਹੈ ਕਿਉਂਕਿ ਕੜਾਹੀ ਕਾਫੀ ਜ਼ਿਆਦਾ ਗਰਮ ਆ। ਆਟੇ ਨੂੰ ਆਪਾਂ ਥੋੜਾ ਜਿਹਾ ਠੰਡਾ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾ ਦੇਣਾ ਆ। ਪਹਿਲਾਂ ਪਾਵਾਂਗੇ ਇਲਾਇਚੀ ਪਾਊਡਰ, ਦੋ ਤਿੰਨ ਇਲਾਇਚੀਆਂ ਨੂੰ ਆਪਾਂ ਪੀਸ ਲਿਆ। ਮਿੱਠੇ ਵਾਸਤੇ ਮੈਂ ਇਹਦੇ ਵਿੱਚ ਪਾਉਂਗੀ ਇੱਕ ਕੌਲੀ ਸ਼ੱਕਰ। ਸ਼ੱਕਰ ਦੀ ਜਗ੍ਹਾ ਤੇ ਤੁਸੀਂ ਮਿਸ਼ਰੀ ਦਾ ਇਸਤੇਮਾਲ ਵੀ ਕਰ ਸਕਦੇ ਹੋ, ਬੂਰਾ ਖੰਡ ਪਾਣਾ ਚਾਹੋ ਬੂਰਾ ਖੰਡ ਵੀ ਪਾ ਸਕਦੇ ਹੋ। ਸ਼ੱਕਰ ਨੂੰ ਛਾਣ ਕੇ ਫੇਰ ਪਾਣਾ ਆ, ਕੋਈ ਵੀ ਮੋਟੀ ਡਲੀ ਸ਼ੱਕਰ ਦੀ ਵਿੱਚ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਜ਼ਿਆਦਾ ਗਰਮੀ ਦੇ ਵਿੱਚ ਪਿੰਨੀਆਂ ਬਣਾਓ, ਜੇ ਤੁਸੀਂ ਜ਼ਿਆਦਾ ਗਰਮੀ ਦੇ ਵਿੱਚ ਆਟੇ ਦੀਆਂ ਪਿੰਨੀਆਂ ਬਣਾਓ, ਫਿਰ ਤੁਸੀਂ ਮਿਸ਼ਰੀ ਦਾ ਇਸਤੇਮਾਲ ਹੀ ਕਰਨਾ ਹੈ, ਫਿਰ ਸ਼ੱਕਰ ਨਹੀਂ ਪਾਣੀ, ਨਾ ਤੁਸੀਂ ਬੂਰਾ ਖੰਡ ਪਾਣੀ ਹੈ। ਸ਼ੱਕਰ ਨੂੰ ਆਟੇ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਮਿਲਾ ਲਿਆ। ਹੁਣ ਅਸੀਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਦੇ ਹਾਂ। ਪਿੰਨੀਆਂ ਵੱਟਣ ਤੋਂ ਪਹਿਲਾਂ ਆਟੇ ਨੂੰ ਇੱਕ ਵਾਰ ਚੈੱਕ ਕਰ ਲੈਣਾ ਆ ਕਿ ਬਹੁਤ ਜ਼ਿਆਦਾ ਗਰਮ ਨਾ ਹੋਵੇ। ਆਟਾ ਬਿਲਕੁਲ ਸਹੀ ਆ।
ਥੋੜਾ ਜਿਹਾ ਅਸੀਂ ਹੱਥ ਦੇ ਵਿੱਚ ਆਟੇ ਨੂੰ ਘੁੱਟ ਕੇ ਫੇਰ pinni ਵੱਟਣੀ ਆ। ਜੇ ਤੁਹਾਨੂੰ ਲੱਗੇ ਕਿ ਆਟਾ ਬਹੁਤ ਜ਼ਿਆਦਾ ਸਖਤ ਆ, ਫਿਰ ਤੁਸੀਂ ਘਿਓ ਇਹਦੇ 'ਚ ਜਿਹੜਾ ਆਪਾਂ ਬਚਾਇਆ ਸੀ ਉਹਨੂੰ ਪਿਘਲਾ ਕੇ ਪਾ ਸਕਦੇ ਹੋ, ਪਰ ਮੈਨੂੰ ਜ਼ਰੂਰਤ ਨਹੀਂ ਪਈ ਪਾਉਣ ਦੀ, ਇਸ ਕਰਕੇ ਮੈਂ ਘਿਓ ਦਾ ਇਸਤੇਮਾਲ ਨਹੀਂ ਕੀਤਾ। ਇਸੇ ਕਰਕੇ ਆਪਾਂ ਘਿਓ ਥੋੜਾ ਥੋੜਾ ਕਰਕੇ ਪਾਇਆ ਤਾਂ ਕਿ ਜ਼ਿਆਦਾ ਘਿਓ ਦਾ ਇਸਤੇਮਾਲ ਨਾ ਹੋਵੇ। ਗਰਮੀਆਂ ਲਈ ਸਪੈਸ਼ਲ ਆਟੇ ਦੀਆਂ ਪਿੰਨੀਆਂ ਤਿਆਰ ਆ ਬਣ ਕੇ। ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਆ। ਤੁਸੀਂ ਇਹਨਾਂ ਪਿੰਨੀਆਂ ਨੂੰ ਦਸ ਪੰਦਰਾਂ ਦਿਨਾਂ ਲਈ ਬਣਾ ਕੇ ਖਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇਹਨੂੰ ਬਣਾਇਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਜੇ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।